ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰਵੀਨ ਰਾਣੀ। ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰਵੀਨ ਰਾਣੀ। ਦਿੱਕਤ ਹੈ, ਜਿਨ੍ਹਾਂ ਨੂੰ ਬੱਚਾ ਪੈਦਾ ਕਰਨ ਦੇ ਵਿੱਚ ਦਿੱਕਤ ਹੈ, ਕੀ ਉਹਦਾ ਇਲਾਜ ਇੱਥੇ ਤੁਹਾਡੇ ਕੋਲ ਸੰਭਵ ਹੈ?
ਬਿਲਕੁਲ ਪੋਸੀਬਲ ਹੈ ਸਰ। ਥਾਇਰਾਇਡ ਦੀ ਸਮੱਸਿਆ ਹੀ ਵੋਕਲ ਕਾਰਡ ਦੇ ਰੈਸਟ ਨਾ ਮਿਲਣ ਕਰਕੇ ਆ ਰਹੀ ਹੈ।
इन भस्मों की बात करूं मैं तो लगभग लगभग जितना भी इनके ऊपर एमआरपी है, उसके ऊपर हम 15 से 20% डिस्काउंट हर मरीज को काट के देते हैं।
ਤੁਸੀਂ ਇਹ ਦਾਅਵਾ ਕਰਦੇ ਹੋ ਵੀ ਇੱਥੇ ਵਾਜਬ ਰੇਟਾਂ ਦੇ ਸਾਰੇ ਪ੍ਰੋਡਕਟ ਨੇ, ਉਹ ਮਿਲਦੇ ਆ।
100% दावा करते हैं, 100% दावा करते हैं।
ਬਹੁਤ ਹੀ ਸਤਿਕਾਰਯੋਗ ਸਾਡੇ ਚੈਨਲ ਤੇ ਇਸ ਪੇਜ ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਮਾਨਸਾ ਜ਼ਿਲ੍ਹਾ ਔਰ ਮਾਨਸਾ ਜ਼ਿਲ੍ਹੇ ਦਾ ਸ਼ਹਿਰ ਸਰਦੂਲਗੜ੍ਹ, ਆਯੁਰਵੈਦਿਕ ਕਲੀਨਿਕ, ਕਮਲ ਆਯੁਰਵੈਦਿਕ ਕਲੀਨਿਕ ਸਰਦੂਲਗੜ੍ਹ, ਉੱਥੇ ਅਸੀਂ ਪਹੁੰਚੇ ਹੋਏ ਹਾਂ। ਅੱਜ ਕੱਲ ਜੇ ਗੱਲ ਕੀਤੀ ਜਾਵੇ ਤਾਂ ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਤੋਂ, ਕਿਸੇ ਨਾ ਕਿਸੇ ਰੋਗ ਤੋਂ ਪੀੜਤ ਹੈ ਔਰ ਲੋਕ ਆਪਣਾ ਇਲਾਜ ਕਰਾਉਣ ਵਾਸਤੇ ਅਲੱਗ-ਅਲੱਗ ਪੈਥੀਆਂ ਦੀ ਵਰਤੋਂ ਕਰਦੇ ਹੈ, ਅਲੱਗ-ਅਲੱਗ ਵਿਧੀਆਂ ਪ੍ਰਣਾਲੀਆਂ ਦੀ ਵਰਤੋਂ ਕਰਦੇ ਹੈ ਆਪਣੇ ਇਲਾਜ ਦੇ ਵਾਸਤੇ। ਔਰ ਇੱਥੇ ਜਿੱਥੇ ਅਸੀਂ ਮੌਜੂਦ ਆ, ਇੱਥੇ ਆਯੁਰਵੈਦਿਕ ਵਿਧੀ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ। ਪਿਛਲੇ 13 ਸਾਲ ਤੋਂ ਇਹ ਦਵਾਖਾਨਾ, ਇਹ ਕਲੀਨਿਕ ਚੱਲ ਰਿਹਾ ਹੈ, ਜਿੱਥੇ ਡਾਕਟਰ ਸਾਹਿਬਾ ਬੈਠਦੇ ਨੇ ਔਰ ਦੂਰੋਂ ਨੇੜਿਓਂ ਲੋਕ ਇਲਾਜ ਕਰਾਉਣ ਵਾਸਤੇ ਇੱਥੇ ਆਉਂਦੇ ਆ। ਅੱਜ ਇਸ ਵੀਡੀਓ ਨੂੰ ਜਾਂ ਇਸ ਰਿਪੋਰਟ ਨੂੰ ਦਿਖਾਉਣ ਦਾ ਮਕਸਦ ਇਹ ਹੈ ਕਿ ਜਿਨ੍ਹਾਂ ਲੋਕਾਂ ਤੱਕ ਅਜੇ ਤੱਕ ਇਹ ਸੂਚਨਾ ਨਹੀਂ ਪਹੁੰਚੀ, ਜਿਨ੍ਹਾਂ ਲੋਕਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਆਯੁਰਵੈਦਿਕ ਵਿਧੀ ਦੇ ਨਾਲ ਵੀ ਬਿਮਾਰੀਆਂ ਦਾ ਇਲਾਜ ਹੁੰਦਾ ਹੈ, ਉਸ ਦੇ ਵਾਸਤੇ ਅਸੀਂ ਡਾਕਟਰ ਸਾਹਿਬਾ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਆਯੁਰਵੈਦਿਕ ਜਿਹੜੀ ਵਿਧੀ ਹੈ ਉਹ ਕੀ ਹੈ ਔਰ ਬਿਮਾਰੀਆਂ ਦੇ ਵਿੱਚ, ਰੋਗਾਂ ਦੇ ਵਿੱਚ ਕਿੰਨੀ ਕੁ ਲਾਹੇਵੰਦ ਹੈ ਔਰ ਕਿਹੜੇ-ਕਿਹੜੇ ਰੋਗਾਂ ਦਾ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਵਧੀਆ ਤਰੀਕੇ ਨਾਲ, ਚੰਗੇ ਢੰਗ ਨਾਲ ਇਹਦੇ ਵਿੱਚ ਇਲਾਜ ਹੋ ਸਕਦਾ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਡਾਕਟਰ ਪ੍ਰਵੀਨ ਰਾਣੀ, ਜਿਹੜੇ ਅਗਰੋਹਾ ਮੋੜ ਤੋਂ, ਜਿਨ੍ਹਾਂ ਨੇ ਐਮਐਸਸੀ ਆਯੁਰਵੇਦ ਦੀ ਕੀਤੀ ਹੋਈ ਹੈ, ਡਿਗਰੀ ਕੀਤੀ ਹੈ ਔਰ ਉੱਥੇ ਕਈ ਸਾਲ ਇਹਨਾਂ ਨੇ ਜੌਬ ਵੀ ਕੀਤੀ ਹੈ, ਨੌਕਰੀ ਕੀਤੀ ਹੈ। ਇਸ ਵਕਤ ਸਰਦੂਲਗੜ੍ਹ ਦੇ ਵਿੱਚ ਇਹ ਆਪਣਾ ਕਲੀਨਿਕ ਚਲਾ ਰਹੇ ਨੇ। ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ ਆਯੁਰਵੇਦ ਦੇ ਵਿਸ਼ੇ ਤੇ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਇੱਥੇ ਹੁੰਦਾ। ਸੋ ਭੈਣ ਜੀ, ਬਹੁਤ-ਬਹੁਤ ਧੰਨਵਾਦ ਤੁਹਾਡਾ, ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਸਾਡੇ ਦਰਸ਼ਕਾਂ ਨਾਲ ਤੁਸੀਂ ਸਭ ਤੋਂ ਪਹਿਲਾਂ ਇਹ ਸਾਂਝਾ ਕਰੋ ਕਿ ਆਯੁਰਵੇਦ ਹੈ ਕੀ ਚੀਜ਼?
Ayurveda means science of life ਹੈ ਸਰ। ਆਯੁਰਵੇਦ ਤਰੀਕੇ ਨਾਲ, ਜੜੀਆਂ ਬੂਟੀਆਂ ਨਾਲ ਬਿਮਾਰੀ ਦਾ ਇਲਾਜ ਕਰਿਆ ਜਾਂਦਾ ਹੈ, ਕੋਈ ਵੀ ਬਿਮਾਰੀ ਹੋਵੇ ਕਿਸੇ ਵੀ ਤਰ੍ਹਾਂ ਦੀ। ਇਹ 3000 ਸਾਲ ਪੁਰਾਣਾ ਚੱਲ ਰਿਹਾ ਹੈ ਆਯੁਰਵੇਦ ਇੰਡੀਆ ਦੇ ਵਿੱਚ ਔਰ ਮੈਡੀਕਲ ਸਾਇੰਸ 'ਚ 5000 ਸਾਲ ਪੁਰਾਣਾ ਆਇਆ ਹੈ।
ਕੀ ਤੁਹਾਡੇ ਮੁਤਾਬਕ ਆਯੁਰਵੇਦ ਦੀ ਜਿਹੜੀ ਪੈਥੀ ਹੈ, ਇਹ ਵੀ ਹਰ ਬਿਮਾਰੀ ਦੇ ਵਿੱਚ ਕਾਰਗਰ ਸਾਬਤ ਹੁੰਦੀ ਹੈ?
ਬਹੁਤ ਇਫੈਕਟਿਵ ਹੈ ਸਰ, ਵਿਦਆਊਟ ਸਾਈਡ ਇਫੈਕਟ, ਬਹੁਤ ਜ਼ਿਆਦਾ ਇਫੈਕਟਿਵ ਆਯੁਰਵੇਦ। ਥੋੜਾ ਜਿਹਾ ਲੌਂਗ ਟ੍ਰੀਟਮੈਂਟ ਜ਼ਰੂਰ ਲੈਣਾ ਪੈਂਦਾ, ਬਟ ਇਫੈਕਟਿਵ ਬਹੁਤ ਹੈ।
ਅੱਛਾ, ਜਿਵੇਂ ਦੂਸਰੀਆਂ ਪੈਥੀਆਂ ਦੀ ਗੱਲ ਕਰਦੇ ਹਾਂ ਆਪਾਂ, ਤਾਂ ਹੋਰ ਮੈਡੀਸਨ ਹੈ ਜਿਹੜੀਆਂ ਉਹ ਮਹਿੰਗੀਆਂ ਹੁੰਦੀਆਂ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਨੇ। ਕੀ ਆਯੁਰਵੇਦ ਵੀ ਮਹਿੰਗੀ ਪੈਥੀ ਆ ਜਾਂ ਇੱਕ ਸਧਾਰਨ ਬੰਦਾ ਜਿਹੜਾ ਹੈ, ਮਤਲਬ ਲੋੜਵੰਦ ਬੰਦਾ ਇਹਦੇ ਚ ਇਲਾਜ ਬਿਹਤਰ ਤਰੀਕੇ ਨਾਲ ਕਰਵਾ ਸਕਦਾ ਹੈ?
ਇੱਕ ਨਾਰਮਲ ਇਨਸਾਨ ਜੋ ਜਨਰਲ ਉਸ ਚ ਆਉਂਦੇ ਨੇ, ਕੋਈ ਵੀ ਕਰਵਾ ਸਕਦਾ ਇਲਾਜ। ਇਹਦੇ ਵਿੱਚ ਸਾਰੇ ਤਰ੍ਹਾਂ ਦਾ ਇਲਾਜ ਹੋਏਗਾ ਔਰ ਸਸਤਾ ਇਲਾਜ ਹੈ, ਸਸਤਾ, ਟਿਕਾਊ ਤੇ ਇਫੈਕਟਿਵ ਇਲਾਜ।
ਅੱਛਾ, ਤੁਹਾਡਾ ਕਾਫੀ ਲੰਬਾ ਤਜਰਬਾ ਆਯੁਰਵੇਦ ਦਾ ਹੋ ਗਿਆ, ਤਾਂ ਸਭ ਤੋਂ ਵੱਧ ਜਿਵੇਂ ਆਪਾਂ ਦੂਸਰੇ ਡਾਕਟਰਾਂ ਦੀ ਗੱਲ ਕਰਦੇ ਹਾਂ, ਕੋਈ ਆਪਾਂ ਕਿਹਾ ਜਾਂਦਾ ਕੰਨਾਂ ਦਾ ਮਾਹਰ ਹੈ, ਕੋਈ ਬੱਚਿਆਂ ਦਾ ਮਾਹਰ ਹੈ, ਤਾਂ ਤੁਸੀਂ ਕਿਹੜੀ ਬਿਮਾਰੀ ਦੇ ਵਿੱਚ, ਕਿਹੜੀ ਡਿਜ਼ੀਜ਼ ਦੇ ਵਿੱਚ ਮੁਹਾਰਤ ਰੱਖਦੇ ਹੋ ਜਿਹਦੇ ਵਿੱਚ ਬਿਹਤਰ ਇਲਾਜ ਹੋ ਸਕਦਾ ਹੈ ਔਰ ਲੋਕ ਤੁਹਾਡੇ ਕੋਲ ਉਸ ਬਿਮਾਰੀ ਵਾਸਤੇ ਸਪੈਸ਼ਲ ਆਉਂਦੇ ਆ?
ਸਰ, ਵੈਸੇ ਤਾਂ ਸਾਰੇ ਤਰ੍ਹਾਂ ਦੀ ਬਿਮਾਰੀਆਂ ਦੇ ਆਉਂਦੇ ਆ, ਬਟ ਲੇਡੀਜ਼ ਪ੍ਰੋਬਲਮ ਜ਼ਿਆਦਾ ਨੇ, ਜਿਸ ਤਰ੍ਹਾਂ ਲਕੋਰੀਆ ਹੋ ਗਈ ਜਾਂ ਬੱਚੇਦਾਨੀ ਚ ਰਸੋਲੀ ਹੋ ਗਈ, ਜਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ ਕਿ ਬੇਬੀ ਨਹੀਂ ਹੋ ਰਿਹਾ ਲੇਡੀਜ਼ ਨੂੰ, ਉਸ ਦੀ ਮੈਡੀਸਨ ਲੈ ਰਹੇ ਆ। ਮੇਲ ਪੇਸ਼ੈਂਟ ਵਾਸਤੇ ਵੀ ਹੈ ਔਰ ਫੀਮੇਲ ਪੇਸ਼ੈਂਟ, ਦੋਨਾਂ ਵਾਸਤੇ ਮੈਡੀਸਨ ਅਵੇਲੇਬਲ ਹੈ।
ਅੱਛਾ ਭੈਣ ਜੀ, ਇੱਕ ਆਮ ਅਕਸਰ ਜਿਹੜੀ ਕਾਮਨ ਡਿਜ਼ੀਜ਼ ਹੋ ਗਈ ਅੱਜ ਕੱਲ, ਜਦੋਂ ਬੱਚੇ ਬੱਚਿਆਂ ਦੀ ਮੈਰਿਜ ਹੋ ਜਾਂਦੀ ਆ ਤਾਂ ਕਾਫੀ ਸਮਾਂ ਜਿਹੜੀ ਬੱਚਾ ਪੈਦਾ ਕਰਨ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਕੀ ਕਾਰਨ ਨੇ ਉਹਦੇ?
ਇਹ ਅੱਜ ਕੱਲ ਦਾ ਫਾਸਟ ਫੂਡ ਔਰ ਅੱਜ ਕੱਲ ਦਾ ਖਾਣਾ, ਰਹਿਣਾ ਸਹਿਣਾ, ਇਹਦੇ ਕਾਰਨ ਹੋ ਰਿਹਾ ਹੈ ਔਰ ਸਟ੍ਰੈਸ ਸਭ ਤੋਂ ਵੱਧ ਇਸ ਦੇ ਕਾਰਨ ਹੋ ਰਿਹਾ ਹੈ। ਦੋਨਾਂ ਨੂੰ ਹੀ ਮੈਡੀਸਨ ਦੀ ਜ਼ਰੂਰਤ ਪਏਗੀ, ਬਾਕੀ ਇਨਵੈਸਟੀਗੇਸ਼ਨ ਤੇ ਡਿਪੈਂਡ ਹੁੰਦਾ ਹੈ ਸਰ ਵੀ ਕਿਹਦਾ ਟ੍ਰੀਟਮੈਂਟ ਜ਼ਿਆਦਾ ਲੌਂਗ ਟਾਈਮ ਚੱਲੇਗਾ।
ਜੇਕਰ ਗੱਲ ਕੀਤੀ ਜਾਵੇ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੂੰ ਬੱਚਾ ਪੈਦਾ ਕਰਨ ਦੇ ਵਿੱਚ ਦਿੱਕਤ ਹੈ, ਮੈਰਿਜ ਨੂੰ ਕਾਫੀ ਸਮਾਂ ਹੋ ਗਿਆ, ਕੀ ਉਹਦਾ ਇਲਾਜ ਇੱਥੇ ਤੁਹਾਡੇ ਕੋਲ ਸੰਭਵ ਹੈ?
ਬਿਲਕੁਲ ਪੋਸੀਬਲ ਹੈ ਸਰ। ਇਸ ਤੋਂ ਪਹਿਲਾਂ ਆਇਆ ਦੋ, ਰਾਮਾ ਮੰਡੀ ਤੋਂ ਆਇਆ ਔਰ ਇੱਕ ਬਠਿੰਡੇ ਤੋਂ। ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਕਰਿਆ ਗਿਆ ਹੈ ਔਰ ਉਹ ਸਕਸੈਸ ਵੀ ਹੋਇਆ ਹੈ। ਇਸ ਟਾਈਮ ਉਹਨਾਂ ਕੋਲ ਮੇਲ ਬੇਬੀ ਹੈ ਇੱਕ ਕੋਲ, ਇੱਕ ਕੋਲ ਫੀਮੇਲ ਬੇਬੀ ਹੈ।
ਕਿੰਨਾ ਕੁ ਸਮਾਂ ਲੱਗ ਜਾਂਦਾ ਇਹਦੇ ਦੇ ਟ੍ਰੀਟਮੈਂਟ ਨੂੰ?
ਸਰ, ਇਸ ਨੂੰ ਸਕਸੈਸ ਹੋਣ ਤੇ ਏਜ ਵੀ ਦੇਖੀ ਜਾਂਦੀ ਹੈ, ਪੇਸ਼ੈਂਟ ਦੀ ਏਜ ਔਰ ਉਸ ਦੀ ਡਾਇਗਨੋਸ ਤੇ ਡਿਪੈਂਡ ਹੈ। ਅਗਰ ਮੈਰਿਜ ਨੂੰ ਥੋੜਾ ਟਾਈਮ ਹੋਇਆ ਹੈ ਔਰ ਏਜ ਵੀ ਜ਼ਿਆਦਾ ਨਹੀਂ ਹੋਈ ਤਾਂ ਇਫੈਕਟਿਵ ਰਿਜ਼ਲਟ ਜਲਦੀ ਮਿਲੇਗਾ, ਅਦਰਵਾਈਜ਼ ਥੋੜਾ ਜਿਹਾ ਲੌਂਗ ਟਾਈਮ ਟ੍ਰੀਟਮੈਂਟ ਚੱਲੇਗਾ, ਬਟ ਰਿਜ਼ਲਟ ਪੋਜ਼ਿਟਿਵ ਹੀ ਮਿਲੇਗਾ।
ਬੱਚੇਦਾਨੀ ਦੇ ਵਿੱਚ ਰਸੌਲੀ ਬਹੁਤ ਬਣਦੀ ਹੈ, ਗੰਢਾਂ ਬਣ ਜਾਂਦੀਆਂ ਨੇ, ਉਹਦੇ ਕੀ ਕਾਰਨ ਹੈ? ਉਹ ਤੁਸੀਂ ਜ਼ਰੂਰ ਜਾਣਕਾਰੀ ਸਾਂਝੀ ਕਰੋ ਤਾਂ ਜੋ ਜਿਹੜੀਆਂ ਸਾਡੀਆਂ ਭੈਣਾਂ ਇਸ ਵੀਡੀਓ ਨੂੰ ਦੇਖਦੀਆਂ ਨੇ, ਘੱਟ ਤੋਂ ਘੱਟ ਮੁੱਢਲਾ ਉਪਚਾਰ ਜਾਂ ਰੱਖ ਰਖਾਵ ਜਾਂ ਕੋਈ ਪਰਹੇਜ਼ ਰੱਖ ਸਕਣ ਜਿਹਦੇ ਤੋਂ ਬਚਾਅ ਹੋ ਸਕੇ।
ਇਹਦੇ ਵਿੱਚ ਪਰਸਨਲ ਹਾਈਜੀਨ ਮੇਨਟੇਨ ਕਰਨੀ ਜ਼ਰੂਰੀ ਹੈ, ਆਪਣੀ ਪਰਸਨਲ ਹਾਈਜੀਨ ਮੇਨਟੇਨ ਦੇ ਨਾਲ ਨਾਲ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਗੰਢਾਂ ਹੁੰਦੀਆਂ ਨੇ, ਇੱਕ ਪਾਣੀ ਵਾਲੀਆਂ ਗੰਢਾਂ ਔਰ ਇੱਕ ਖੂਨ ਵਾਲੀਆਂ। ਦੋਨੋਂ ਡਿਜ਼ੋਲਵ ਹੋ ਸਕਦੇ ਆ ਮੈਡੀਸਨ ਨਾਲ ਅਗਰ ਛੋਟੀਆਂ ਨੇ। ਅਗਰ ਸਾਈਜ਼ ਬਹੁਤ ਜ਼ਿਆਦਾ ਬੜਾ ਹੈ ਜਾਂ ਇਸ ਤਰ੍ਹਾਂ ਹੈ ਵੀ ਉਹਨਾਂ ਨੂੰ ਨਹੀਂ ਉਹ ਕਰ ਸਕਦੇ ਜਾਂ ਦੂਸਰੇ ਟਾਈਪ ਦਾ ਹੈ, ਸੀਏ ਟਾਈਪ ਦਾ, ਤਾਂ ਉਹ ਫਿਰ ਰਿਮੂਵ ਹੀ ਕਰਵਾਉਣਾ ਪੈਂਦਾ। ਅਦਰਵਾਈਜ਼ ਪਾਣੀ ਵਾਲੀਆਂ ਗੰਢਾਂ ਵੀ ਔਰ ਖੂਨ ਵਾਲੇ ਗੰਢਾਂ ਦੋਨੋਂ ਹੀ ਮੈਡੀਸਨ ਦੇ ਨਾਲ, ਆਯੁਰਵੇਦ ਮੈਡੀਸਨ ਨਾਲ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ ਹੈ ਕਿ ਉਹ ਰਿਜ਼ਲਟ ਅੱਛਾ ਇਫੈਕਟਿਵ ਟ੍ਰੀਟਮੈਂਟ ਹੈ।
ਅੱਛਾ, ਇਹਦੇ ਮੁੱਢਲੇ ਪਰਹੇਜ਼ ਕੀ ਕੀ ਰੱਖੇ ਜਾਣ ਜੀ? ਜਿਹੜਾ ਕੋਈ ਵੀ ਨਾਰਮਲ ਲੜਕੀ ਆ ਜਾਂ ਕੋਈ ਵੀ ਨਾਰਮਲ ਲੇਡੀ ਆ, ਚਾਹੇ ਏਜ ਦਾ ਚਾਹੇ ਛੋਟੀ ਉਮਰ ਦੇ ਵਿੱਚ ਆ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਸਧਾਰਨ ਬਿਮਾਰੀਆਂ ਜਿਹੜੀਆਂ ਰੂਟੀਨ ਦੇ ਵਿੱਚ ਆਮ ਹੀ ਆਪਾਂ ਸੁਣਦੇ ਆ ਵੀ ਉਹਨਾਂ ਤੋਂ ਬਚਤ ਹੋ ਸਕੇ, ਤੇ ਪਰਹੇਜ਼ ਕੀ ਕੀ ਰੱਖਣਾ, ਰੱਖ ਰਖਾਵ ਕੀ ਕੀ ਚਾਹੀਦੀ ਆਮ ਲਾਈਫ ਦੇ ਵਿੱਚ?
ਸਰ, ਇਹਦੇ ਵਿੱਚ ਪਰਹੇਜ਼ ਬਸ ਇਹ ਹੈ ਕਿ ਮਾਰਨਿੰਗ ਵਾਕ ਪ੍ਰੋਪਰ ਕਰੋ, ਪ੍ਰੋਪਰ ਐਕਸਰਸਾਈਜ਼ ਕਰੋ ਔਰ ਫਾਸਟ ਫੂਡ ਅਵੋਇਡ ਕਰੋ। ਘਰ ਦਾ ਖਾਣਾ ਪੀਣਾ ਅੱਛਾ ਖਾਓ, ਕਿਉਂਕਿ ਫਾਸਟ ਫੂਡ ਦੇ ਕਾਰਨ ਹੀ ਇਹ ਪ੍ਰੋਬਲਮ ਆ ਰਹੀ ਹੈ ਸਭ ਤੋਂ ਵੱਧ।
ਇੱਕ ਥਾਇਰਾਇਡ ਦੀ ਸਮੱਸਿਆ ਵੀ ਆ ਰਹੀ ਹੈ ਜੀ ਲੜਕੀਆਂ ਨੂੰ, ਛੋਟੀ ਉਮਰ 'ਚ ਵੀ ਆ ਜਾਂਦਾ।
ਥਾਇਰਾਇਡ ਦੀ ਸਮੱਸਿਆ ਹੀ ਵੋਕਲ ਕਾਰਡ ਦੇ ਰੈਸਟ ਨਾ ਮਿਲਣ ਕਰਕੇ ਆ ਰਹੀ ਹੈ, ਜਾਂ ਅੱਜ ਕੱਲ੍ਹ ਜੋ ਮੋਬਾਈਲ ਦੇ ਵਿੱਚ ਫਾਸਟ ਫੂਡ ਦੀ ਨਈ ਨਈ ਰੈਸਪੀ ਦੇਖਦੇ ਬੱਚੇ, ਤਾਂ ਉਹਨਾਂ ਨੂੰ ਇੰਜੋਏ ਕਰ ਰਹੇ ਰੈਸਪੀਜ਼ ਨੂੰ, ਜਿਹਦੇ ਕਾਰਨ ਉਹਨਾਂ ਨੂੰ ਬਹੁਤ ਜ਼ਿਆਦਾ ਥਾਇਰਾਇਡ ਦੀ ਪ੍ਰੋਬਲਮ ਆ ਰਹੀ ਹੈ।
ਇਹਨਾਂ ਵਾਸਤੇ ਵੀ ਉਹੀ ਪਰਹੇਜ਼ ਆ?
ਹਾਂਜੀ ਸਰ, ਇਹ ਚੀਜ਼ ਦਾ ਧਿਆਨ ਰੱਖਣਾ ਹੈ ਕਿ ਫਾਸਟ ਫੂਡ ਅਵੋਇਡ ਕਰਨਾ ਔਰ ਮਾਰਨਿੰਗ ਵਾਕ ਜ਼ਰੂਰ ਕਰਨਾ, ਕਿਉਂਕਿ ਮਾਰਨਿੰਗ ਵਾਕ ਇੱਕ ਅਜਿਹਾ ਹੈ ਜਿਸ ਦੇ ਨਾਲ ਸ਼ੂਗਰ, ਬੀਪੀ ਸਭ ਕੁਝ ਕੰਟਰੋਲ ਹੁੰਦਾ ਹੈ। ਔਰ ਇੱਥੋਂ ਤੱਕ ਕਿ ਜੋ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਸਟ੍ਰੈਸ ਲੈ ਲੈਂਦੇ ਸਟੱਡੀ ਦੇ ਉਸ 'ਚ, ਤਾਂ ਉਹਨਾਂ ਲਈ ਵੀ ਬੈਸਟ ਹੈ।
ਔਰਤ ਰੋਗ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਤਾਂ ਬੇਝਿਜਕ ਤੁਹਾਡੇ ਕੋਲੇ ਵਿਸ਼ਵਾਸ ਨਾਲ ਲੋਕ ਆ ਸਕਦੇ ਆ?
ਬਿਲਕੁਲ ਸਰ, ਇਸ ਤਰ੍ਹਾਂ ਦੇ ਵੀ ਆ ਸਕਦੇ ਆ, ਜਿਸ ਤਰ੍ਹਾਂ ਲਕੋਰੀਆ ਹੋ ਗਿਆ ਜਾਂ ਕੋਈ ਯੂਰੀਨਰੀ ਇਨਫੈਕਸ਼ਨ ਹੋ ਗਿਆ, ਵਾਈਟ ਡਿਸਚਾਰਜ ਹੋ ਗਿਆ, ਇਸ ਤਰ੍ਹਾਂ ਦੀ ਵੀ, ਜਾਂ ਇਨਫਰਟੀਲਿਟੀ ਹੋਈ, ਮਤਲਬ ਬੱਚੇ ਨਹੀਂ ਹੁੰਦੇ ਆ, ਜਾਂ ਕੋਈ ਵੀ ਪ੍ਰੋਬਲਮ ਹੋਈ, ਪਰਸਨਲ ਪ੍ਰੋਬਲਮ ਹੋਈ, ਤਾਂ ਕਿਸੇ ਤਰ੍ਹਾਂ ਦੇ ਵੀ ਆ ਸਕਦੇ ਪੇਸ਼ੈਂਟ।
ਅੱਛਾ ਭੈਣ ਜੀ, ਇਸ ਤੋਂ ਇਲਾਵਾ ਇਹ ਤਾਂ ਤੁਸੀਂ ਜਾਣਕਾਰੀ ਦਿੱਤੀ ਆ ਵੀ ਸਾਡੀਆਂ ਭੈਣਾਂ ਨੂੰ, ਮਾਤਾਵਾਂ, ਲੇਡੀਜ਼ ਨੂੰ, ਮਹਿਲਾ ਨੂੰ ਜੋ ਰੋਗ ਲੱਗਦੇ ਆ, ਔਰਤਾਂ ਨੂੰ ਜੋ ਬਿਮਾਰੀਆਂ ਨੇ, ਉਹਦੇ ਬਾਰੇ ਜਾਣਕਾਰੀ ਤੁਸੀਂ ਸਾਂਝੀ ਕੀਤੀ ਆ। ਕੀ ਕੋਈ ਜਨਰਲ ਪੇਸ਼ੈਂਟ ਜਿਹਨੂੰ ਕਿਸੇ ਨੂੰ ਬੁਖਾਰ ਆ, ਸਾਹ ਹੈ, ਦਮਾ, ਜ਼ੁਕਾਮ, ਜਿਵੇਂ ਆਮ ਆਪਾਂ ਗੱਲ ਕਰਦੇ ਆ।
ਅੱਜ ਕੱਲ੍ਹ ਵਾਇਰਲ ਚੱਲ ਰਿਹਾ, ਜਿਸ ਤਰ੍ਹਾਂ ਖਾਂਸੀ, ਜ਼ੁਕਾਮ, ਹਲਕਾ ਜਾਂ ਫੀਵਰ, ਜਾਂ ਕੋਈ ਕਹਿ ਰਿਹਾ ਹੈ ਟਾਈਫਾਇਡ ਹੈ, ਤਾਂ ਉਹਦਾ ਵੀ ਇਫੈਕਟਿਵ ਟ੍ਰੀਟਮੈਂਟ ਦਿੱਤਾ ਜਾਂਦਾ ਹੈ।
ਜਿਵੇਂ ਪਿੱਛੇ ਜੇ ਆਪਣੇ ਸਰਦੂਲਗੜ੍ਹ ਦੇ ਵਿੱਚ ਵੀ ਡੇਂਗੂ ਬਹੁਤ ਸੀਗਾ ਜੀ, ਜਾਂ ਮਾਨਸਾ ਦੀ ਗੱਲ ਕੀਤੀ ਜਾਵੇ ਤਾਂ ਚਿਕਨਗੁਨੀਆ ਦੀ ਬੁਖਾਰ ਦੀਆਂ ਗੱਲਾਂ ਬਹੁਤ ਹੁੰਦੀਆਂ ਸੀ।
ਬਹੁਤ ਜ਼ਿਆਦਾ ਸੀ।
ਤਾਂ ਇਹੋ ਜਿਹੀਆਂ ਜਿਹੜੀਆਂ ਰੂਟੀਨ ਦੀਆਂ ਬਿਮਾਰੀਆਂ ਨੇ ਲੋਕਾਂ ਨੂੰ।
ਅੱਜ ਕੱਲ੍ਹ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਐਸਿਡਿਟੀ ਹੋ ਗਈ, ਗੈਸਟ੍ਰਿਕ ਪ੍ਰੋਬਲਮ ਹੋ ਗਈ, ਹੈਡੇਕ ਹੋ ਗਿਆ, ਜਾਂ ਫਿਰ ਕੋਲਡ, ਕਫ, ਕੁਝ ਵੀ ਇਦਾਂ ਦਾ ਹੈ, ਨਾਰਮਲ ਰੂਟੀਨ ਦੀਆਂ ਬਿਮਾਰੀਆਂ, ਇਹਨਾਂ ਦਾ ਵੀ ਬਹੁਤ ਅੱਛਾ ਇਲਾਜ ਹੈ ਔਰ ਬਹੁਤ ਸ਼ੋਰਟ ਟਰਮ ਦੇ ਵਿੱਚ ਇਫੈਕਟਿਵ ਰਿਜ਼ਲਟ ਮਿਲਦਾ ਹੈ।
ਜਾਣੀ ਜਨਰਲ ਬਿਮਾਰੀਆਂ ਜਿਨ੍ਹਾਂ ਨੂੰ ਅਸੀਂ ਰੋਜ਼ ਰੂਟੀਨ ਦੇ ਵਿੱਚ ਗੱਲ ਕਰਦੇ ਆ, ਉਹਨਾਂ ਦਾ ਇਲਾਜ ਵੀ ਇਹਦੇ ਵਿੱਚ ਵਧੀਆ ਤਰੀਕੇ ਨਾਲ ਹੋ ਸਕਦਾ ਹੈ। ਭੈਣ ਜੀ, ਅੱਜ ਕੱਲ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹਰ ਘਰ ਦੀ ਸਮੱਸਿਆ ਬਣੀ ਹੋਈ ਹੈ ਕਿ ਲੋਕਾਂ ਨੂੰ ਜੁਆਇੰਟ ਪੇਨ ਬਹੁਤ ਆ, ਜਿਹੜੇ ਬਜ਼ੁਰਗ ਨੇ ਸਾਡੇ, ਚਾਹੇ ਉਹ ਮਾਤਾਵਾਂ ਨੇ, ਚਾਹੇ ਸਾਡੇ ਪਿਤਾ ਨੇ, ਉਹਨਾਂ ਨੂੰ ਗੋਡੇ ਬਦਲਾਉਣੇ ਪੈਂਦੇ ਆ। ਕੀ ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦਾ ਇਲਾਜ ਹੈ ਕਿ ਗੋਡੇ ਨਾ ਬਦਲਾਏ ਜਾਣ ਜਾਂ ਮੁੱਢਲੀ ਸਟੇਜ ਦੇ ਉੱਤੇ ਉਹ ਜਿਹੜੀ ਸਮੱਸਿਆ ਠੀਕ ਹੋ ਸਕੇ?
ਸਰ, ਪ੍ਰਾਇਮਰੀ ਕੰਡੀਸ਼ਨ ਦੇ ਵਿੱਚ ਤਾਂ ਹੈ, ਇਹਦਾ ਰਿਜ਼ਲਟ ਕਾਫੀ ਅੱਛਾ ਹੈ, ਇਫੈਕਟਿਵ ਹੈ ਔਰ ਟ੍ਰੀਟਮੈਂਟ ਵੀ ਬਹੁਤ ਵਧੀਆ ਉਹ ਕਰਦਾ ਗਾ। ਬਟ ਇਹ ਹੈਗਾ ਜੀ, ਅਗਰ ਜ਼ਿਆਦਾ ਏਜਡ ਨੇ ਉਹ ਔਰ ਬਹੁਤ ਜ਼ਿਆਦਾ ਉਹਨਾਂ ਦੇ ਗੋਡੇ ਬਹੁਤ ਦੇਰ ਤੋਂ, ਕਈ ਸਾਲਾਂ ਤੋਂ ਦਰਦ ਕਰ ਰਹੇ ਆ, ਫਿਰ ਥੋੜਾ ਜਿਹਾ ਰਿਜ਼ਲਟ ਆਪਾਂ ਉਹ ਕਹਿ ਸਕਦੇ ਹਾਂ ਵੀ ਡਿਲੇ ਮਿਲੇਗਾ। ਅਦਰਵਾਈਜ਼ ਬਹੁਤ ਅੱਛਾ ਰਿਜ਼ਲਟ ਮਿਲ ਰਿਹਾ ਆਯੁਰਵੇਦ ਦੇ ਵਿੱਚ ਗੋਡਿਆਂ ਦੇ ਲਈ। ਜੋ ਵੀ ਆਉਂਦੇ ਨੇ, ਉਹਨਾਂ ਦੇ ਗੋਡਿਆਂ ਦੇ ਦਰਦ ਤਾਂ ਰਿਲੀਫ ਮਿਲਦਾ ਹੀ ਮਿਲਦਾ ਹੈ, ਨਾਲ ਅਗਰ ਉਹ ਸਟਿੱਕ ਲੈ ਕੇ ਚੱਲਦੇ ਨੇ ਤਾਂ ਉਹ ਪਹਿਲਾਂ ਨਾਲੋਂ ਵੀ ਬੈਟਰ ਮਹਿਸੂਸ ਕਰਦੇ ਨੇ।
ਅੱਛਾ ਜੀ, ਪ੍ਰਾਇਮਰੀ ਸਟੇਜ ਕਿਹਨੂੰ ਆਖਿਆ ਜਾਂਦਾ ਹੈ? ਜੇ ਆਪਾਂ ਗੱਲ ਕੀਤੀ ਜਾਵੇ ਵੀ ਗੋਡੇ ਕਿਸੇ ਦੇ ਦੁਖਦੇ ਆ, ਉਹਨੂੰ ਕਿਵੇਂ ਪਤਾ ਲੱਗੇ ਕਿ ਮੈਂ ਹੁਣ ਪ੍ਰਾਇਮਰੀ ਸਟੇਜ ਦੇ ਵਿੱਚ ਪੇਨ ਹੈ ਇਹ?
ਪ੍ਰਾਇਮਰੀ ਸਟੇਜ ਦੇ ਵਿੱਚ ਜਦ ਸੀੜੀਆਂ ਚੜ੍ਹਦੇ ਉਤਰਦੇ ਤਾਂ ਕੜਕੜ ਦੀ ਆਵਾਜ਼ ਆਉਂਦੀ ਹੈ, ਜਿਸ ਤਰ੍ਹਾਂ ਆਪਾਂ ਕਹਿ ਦਈਏ, ਜਾਂ ਫਿਰ ਜਦ ਹੀਲ ਤੇ ਪ੍ਰੈਸ਼ਰ ਪੈਂਦਾ ਹੈ ਤਾਂ ਉਹ ਹੀਲ ਦੇ ਬੈਕ ਪੇਨ ਹੁੰਦਾ ਹੈ ਔਰ ਬਹੁਤ ਜ਼ਿਆਦਾ, ਔਰ ਪਿੱਛੇ ਹੀਲ ਤੇ ਵੀ ਪੇਨ ਹੁੰਦਾ ਹੈ।
ਉਹਨੂੰ ਤੁਸੀਂ ਮਤਲਬ
ਉਹ ਓਵਰਵੇਟ ਕਾਰਨ ਹੁੰਦਾ ਹੈ।
ਉਹਨੂੰ ਡਾਕਟਰੀ ਭਾਸ਼ਾ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਇਹ ਪ੍ਰਾਇਮਰੀ ਮੁੱਢਲੀ ਸਟੇਜ ਆ।
ਮੁੱਢਲੀ ਸਟੇਜ ਹੈ ਜੀ, ਤਾਂ ਉਸ ਟਾਈਮ ਹੀ ਇਹਦਾ ਸ਼ੁਰੂ ਕਰ ਦੇਣਾ ਚਾਹੀਦਾ ਇਲਾਜ। ਅੱਗੇ ਜਾ ਕੇ ਇਹਦਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਅੱਗੇ ਆ ਕੇ ਮੈਡੀਸਨ ਖਾਣੀ ਵੀ ਮੁਸ਼ਕਿਲ ਹੋ ਜਾਂਦੀ ਹੈ ਔਰ ਹੈਲਦੀ ਡਾਈਟ ਲੈਣੀ ਵੀ ਮੁਸ਼ਕਿਲ ਹੋ ਜਾਂਦੀ ਹੈ।
ਅੱਛਾ, ਇੱਕ ਵੱਡੀ ਸਮੱਸਿਆ
ਓਵਰਵੇਟ ਹੀ ਇਹਦਾ ਮੇਨ ਰੀਜ਼ਨ ਹੈ ਸਰ।
ਇੱਕ ਵੱਡੀ ਸਮੱਸਿਆ ਇਹ ਹੈ ਜੀ, ਅੱਜ ਕੱਲ ਫੈਟ ਬਹੁਤ ਹੋ ਰਹੀ ਹੈ ਲੋਕਾਂ ਨੂੰ। ਉਹਦਾ ਕਾਰਨ ਕੁਝ ਤਾਂ ਆਪਾਂ ਸਮਝਦੇ ਵੀ ਆ ਵੀ ਅੱਜ ਕੱਲ ਜਿਹੜਾ ਸਰੀਰਕ ਵਰਕ ਹੈ ਉਹ ਘਟ ਗਿਆ, ਜਾਂ ਇਹਦੇ ਕੋਈ ਹੋਰ ਕਾਰਨ ਵੀ ਨੇ?
ਸਰ, ਵਰਕਲੋਡ ਕਮ ਹੋਣ ਦੇ ਕਾਰਨ ਔਰ ਫਾਸਟ ਫੂਡ ਜ਼ਿਆਦਾ ਹੋਣ ਦੇ ਕਾਰਨ ਔਰ ਸਟ੍ਰੈਸ ਵੀ ਇੱਕ ਇਹਦਾ ਰੀਜ਼ਨ ਹੈ, ਮੋਟਾਪੇ ਦਾ ਰੀਜ਼ਨ ਹੈ। ਸਟ੍ਰੈਸ ਦੇ ਕਾਰਨ ਮੋਟਾਪਾ ਇੰਨਾ ਜ਼ਿਆਦਾ ਵੱਧ ਰਿਹਾ ਹੈ ਕਿ ਇਹ ਨਾਰਮਲ 10 ਸਾਲ ਦੇ ਬੱਚਿਆਂ 'ਚ ਵੀ ਮੋਟਾਪਾ ਜ਼ਿਆਦਾ ਆ ਰਿਹਾ ਹੈ ਅੱਜਕੱਲ੍ਹ।
ਕੀ ਇਹਦਾ ਇਲਾਜ ਫੈਟ ਦਾ ਵੀ ਆਪਣੇ ਕੋਲ ਹੈਗਾ ਜੀ?
ਹਾਂਜੀ, ਬਿਲਕੁਲ ਹੈ। ਮੋਟਾਪੇ ਦਾ ਇਲਾਜ ਬਹੁਤ ਅੱਛਾ ਹੈਗਾ। ਵਿਦਇਨ 40 ਡੇਜ਼ ਦੇ ਵਿੱਚ ਤੁਹਾਨੂੰ ਅੱਛਾ ਰਿਜ਼ਲਟ ਮਿਲੇਗਾ, ਪਰ ਪ੍ਰੋਪਰ ਇਹ ਹੋਏਗਾ ਜੀ, ਵਾਕ ਜ਼ਰੂਰੀ ਕਰਨੀ ਪਏਗੀ, ਵਾਕ ਕਰਨੀ ਪਏਗੀ, ਟ੍ਰੀਟਮੈਂਟ ਪ੍ਰੋਪਰ ਲੈਣਾ ਪਏਗਾ ਔਰ ਪ੍ਰੀਕਾਸ਼ਨ ਰੱਖਣੀਆਂ ਪੈਣਗੀਆਂ, ਫਾਸਟ ਫੂਡ ਅਵੋਇਡ ਕਰਨਾ ਪਏਗਾ। ਨਾਰਮਲ ਲਾਈਫ ਦੇ ਵਿੱਚ ਵੀ ਰੂਟੀਨ 'ਚ ਅਗਰ ਆਪਾਂ ਫਾਸਟ ਫੂਡ ਅਵੋਇਡ ਕਰੀਏ ਔਰ ਮਾਰਨਿੰਗ ਵਾਕ ਕਰੀਏ ਤਾਂ ਮੋਟਾਪਾ ਆਉਣ ਦੇ ਚਾਂਸਸ ਹੀ ਨਹੀਂ ਰਹਿੰਦੇ।
ਪੇਸ਼ੈਂਟ ਤੁਹਾਡੇ ਕੋਲੇ ਆਉਂਦਾ, ਉਹਨੇ ਤੁਹਾਨੂੰ ਚੈੱਕਅਪ ਕਰਾਇਆ, ਤੁਸੀਂ ਉਹਨੂੰ ਦਵਾਈ ਲਿਖਤੀ। ਅੱਜ ਕੱਲ੍ਹ ਇਹ ਵੀ ਆਯੁਰਵੇਦ ਦੀ ਦਵਾਈ ਹੈ ਜਿਹੜੀ ਹਰ ਕਿਤੇ ਪੋਸੀਬਲ ਨਹੀਂ ਹੈਗੀ। ਉਹ ਆਯੁਰਵੇਦ ਦੀ ਦਵਾਈ ਨੂੰ ਲੈਣ ਵਾਸਤੇ, ਮੈਡੀਸਨ ਨੂੰ ਲੈਣ ਵਾਸਤੇ ਵੀ ਦਿੱਕਤਾਂ ਆਉਂਦੀਆਂ ਨੇ। ਕੀ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਹੈ ਵੀ ਇੱਥੋਂ ਹੀ ਮਤਲਬ ਚੈੱਕਅਪ ਕਰਾਵੇ ਬੰਦਾ ਔਰ ਇੱਥੋਂ ਹੀ ਉਹਨੂੰ ਦਵਾਈ ਮਿਲ ਜੇ?
ਸਰ, ਬਿਲਕੁਲ ਹੈ। ਇੱਥੇ ਪ੍ਰੋਵਾਈਡ ਕਰੀ ਜਾਂਦੀ ਹੈ ਮੈਡੀਸਨ। ਕਮਲ ਆਯੁਰਵੈਦਿਕ ਸੈਂਟਰ ਹੈ ਜੀ, ਜਿੱਥੋਂ ਇਹ ਸਾਰੇ ਟਾਈਪ ਦੀ ਮੈਡੀਸਨ ਹੈ, ਆਯੁਰਵੇਦ ਵੀ, ਪਤੰਜਲੀ ਦੀ ਵੀ ਔਰ ਸਾਰੇ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਜੋ ਵੀ ਮੈਡੀਸਨ ਅਸੀਂ ਪੇਸ਼ੈਂਟ ਨੂੰ ਐਡਵਾਈਸ ਕਰਾਂਗੇ, ਉਹ ਸਾਰੀ ਅਵੇਲੇਬਲ ਹੈ।
ਯਾਨੀ ਜੋ ਮੈਡੀਸਨ ਤੁਸੀਂ ਕਿਸੇ ਨੂੰ ਐਡਵਾਈਜ਼ ਕਰੋਗੇ, ਲਿਖ ਕੇ ਦਿਓਗੇ, ਉਹ ਇੱਥੋਂ ਦਵਾਈ ਮਿਲ ਵੀ ਸਕਦੀ ਹੈ।
ਉਹ ਸਾਰੀ। ਬਿਲਕੁਲ ਸਰ, ਉਹਨਾਂ ਨੂੰ ਕਿਤੇ ਇੱਧਰ ਉੱਧਰ ਘੁੰਮਣ ਦੀ ਜ਼ਰੂਰਤ ਨਹੀਂ ਪਏਗੀ, ਉਹਨਾਂ ਨੂੰ ਈਜ਼ੀਲੀ ਮਿਲ ਜਾਏਗੀ।
ਚਲੋ, ਇਹ ਤਾਂ ਬਹੁਤ ਵਧੀਆ ਗੱਲ ਹੈ ਵੀ ਪੇਸ਼ੈਂਟ ਦੂਰੋਂ ਆਉਂਦਾ ਜੀ, ਉਹਨੇ ਚੈੱਕਅਪ ਵੀ ਕਰਾਇਆ, ਤੁਸੀਂ ਦਵਾਈ ਲਿਖਤੀ ਔਰ ਦਵਾਈ ਵੀ ਇੱਥੋਂ ਮਿਲ ਜਾਂਦੀ ਹੈ।
ਹਾਂਜੀ।
ਤਾਂ ਭੈਣ ਜੀ, ਤੁਸੀਂ ਸਮਾਂ ਕੱਢਿਆ, ਤੁਹਾਡਾ ਸਾਡੇ ਚੈਨਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਕਮਲ ਸਰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਸਰ, ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਸਾਡੀ ਤਰਫੋਂ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
ਅੱਜ ਅਸੀਂ ਡਾਕਟਰ ਸਾਹਿਬਾਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਆਯੁਰਵੇਦ ਦੇ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਹੈ ਕਿ ਇਹਦੇ ਵਿੱਚ ਬਿਮਾਰੀਆਂ ਦਾ ਇਲਾਜ ਸੰਭਵ ਹੈ।
ਬਿਲਕੁਲ ਬਿਲਕੁਲ।
ਇਹ ਕਲੀਨਿਕ ਜਿੱਥੇ ਨਾਲ ਨਾਲ ਮੈਡੀਕਲ ਸਟੋਰ ਵੀ ਹੈ ਆਯੁਰਵੇਦ ਦਾ, ਤਾਂ ਸਾਨੂੰ ਜਾਣਕਾਰੀ ਦਿਓ ਵੀ ਤੁਹਾਡੇ ਕੋਲੇ ਕਿਹੜੀ ਕਿਹੜੀ ਦਵਾਈ ਉਪਲਬਧ ਹੈ, ਕੀ ਕੁਛ ਜੇ ਲੋੜ ਪਵੇ ਪੇਸ਼ੈਂਟ ਨੂੰ ਜਾਂ ਆਮ ਲੋਕ ਜੜੀ ਬੂਟੀਆਂ, ਭਸਮਾਂ ਜਿਹੜੀਆਂ ਆਯੁਰਵੇਦ ਦੇ ਵਿੱਚ ਸੰਬੰਧ ਰੱਖਦੀਆਂ ਨੇ, ਕੀ ਉਹ ਆਪਣੇ ਕੋਲੋਂ ਮਿਲ ਸਕਦੀਆਂ?
सर, मुझे पिछले 10 साल से ये स्टोर चला रहा हूँ मैं कमल आयुर्वेदिक भंडार के नाम से। मेरे पास जितनी भी आयुर्वेदिक कंपनियां हैं, लाइक वैद्यनाथ, डाबर, झंडू, हमदर्द, धूतपापेश्वर, सभी कंपनियों की देसी दवाइयाँ, जड़ी बूटियां अवेलेबल हैं।
ਹੈ ਜੀ। ਸਰ, ਜਿਵੇਂ ਸਰਦੀਆਂ ਦਾ ਮੌਸਮ ਚੱਲਦਾ, ਤਾਂ ਸਰਦੀਆਂ ਦੇ ਮੌਸਮ ਦੇ ਵਿੱਚ ਤੁਹਾਡੀ ਰਾਏ ਦੇ ਮੁਤਾਬਕ ਬੱਚਿਆਂ ਨੂੰ, ਬਜ਼ੁਰਗਾਂ ਨੂੰ ਜਾਂ ਯੰਗ ਏਜ ਜਿਹੜੇ ਵੀ ਆ, ਕਿਹੜੀ ਇਸ ਤਰ੍ਹਾਂ ਦੀ ਚੀਜ਼ ਆ ਜਿਹੜੀ ਆਮ ਵਰਤੋਂ ਵਿੱਚ ਵਰਤਣੀ ਚਾਹੀਦੀ ਹੈ ਸਿਹਤ ਵਾਸਤੇ?
देखो सर, सर्दियों के मौसम के अंदर तीन चीजें आम रहती हैं। सबसे पहले जो च्यवनप्राश, जो हमारे शुरू से बुजुर्ग खाते आ रहे हैं। दूसरा पंजीरी का सामान हो गया। तीसरा आजकल लोग जड़ी बूटियों का पाउडर बना के खाते हैं। ठीक है, अगर मैं च्यवनप्राश की बात करूं तो हमारे हाँ, हमारे पास एक ब्रांड है सुआमला, धूतपापेश्वर कंपनी है सर।
ਮਾੜਾ ਜਿਹਾ ਦਿਖਾਓਗੇ ਜੀ?
ये पिछले 150 साल से हिंदुस्तान में काम कर रही है। बेंगलोर की दक्षिण भारत की कंपनी है। ठीक है, ये स्वर्ण युक्त है, स्वर्ण भस्म इसके अंदर डाली हुई है। 3 साल के बच्चे से लेकर 90 साल तक के बुजुर्ग को हम किसी को भी ये दे सकते हैं।
ਇਹ ਕਿੰਨੀ ਕੁ ਪ੍ਰਾਈਸ ਹੈ ਜੀ ਇਹਦੀ?
अगर इसके एमआरपी की बात करूं तो उसका एमआरपी है 825 रुपए।
ਜੀ।
और अगर मैं लेस करके इसकी बात करूं तो ये मरीजों को मिलता है लगभग लगभग 700 रुपए का सर।
ਯਾਨੀ ਕੋਈ ਵੀ ਆਮ ਬੰਦਾ ਇਹਨੂੰ ਖਰੀਦ ਸਕਦਾ।
कोई भी आम आदमी इसको ले सकता है। एक डब्बा एक इंसान के लिए लगभग लगभग 3 महीने चल जाता है सर उसको, मतलब सर्दी का।
ਕੀ ਕੀ ਬੈਨੀਫਿਟ ਨੇ ਜੀ ਇਹਦੇ?
इसके सर, ये पहली चीज तो हमारी इम्यूनिटी पे काम करेगा। जिस तरह का आज वायरल चला हुआ है, खांसी, जुकाम, बुखार, नजला, इस सबसे हमको सेव करेगा।
ਜੀ। ਹਾਂਜੀ ਹਾਂਜੀ।
दूसरी चीज, हमारी बॉडी के अंदर जो विटामिन सी की डेफिशिएंसी आ जाती है, उसकी कमी को पूरा करेगा। तीसरी चीज, हमारे शरीर के अंदर जो वीकनेस हम कहते हैं डेली बेस में कि शरीर थका सा रहता है, थकावट सी मानता है, आलस ज्यादा आ गया शरीर के अंदर, उस आलस को दूर करते हैं।
ਤਾਂ ਜੇ ਕੋਈ ਇੱਥੇ ਤੁਹਾਡੇ ਕੋਲ ਇਸ ਤਰ੍ਹਾਂ ਦੇ ਪ੍ਰੋਡਕਟ ਲੈਣ ਆਉਂਦਾ, ਚਾਹੇ ਉਹ ਮੈਡੀਸਨ ਆ, ਚਾਹੇ ਕੋਈ ਭਸਮ ਆ, ਕੁਸ਼ਤਾ, ਕੁਝ ਵੀ ਆ।
देखो, हमारे पास समय समय पर जितने भी आसपास में जितने भी बच्चे जो जिम की तैयारी करते हैं या गेम्स की तैयारी करते हैं या रनिंग की तैयारी करते हैं, वो समय समय पर हमसे दवाइयां तैयार करवा के ले जाते हैं। हम उनको भस्मे वगैरह ला के देते होते हैं।
ਤਾਂ ਮੇਰਾ ਸਵਾਲ ਇਹ ਹੈ ਜੀ ਕਿ ਇਹਦੇ ਵਿੱਚ ਆਮ ਲੋਕਾਂ ਨੂੰ ਸਾਨੂੰ ਨਹੀਂ ਪਤਾ ਹੁੰਦਾ ਵੀ ਇਹਦੀ ਪ੍ਰਾਈਸ ਕੀ ਆ। ਬੰਦਾ ਦੂਰੋਂ ਚੱਲ ਕੇ ਆਉਂਦਾ, ਕੀ ਆਪਣੇ ਕੋਲੇ ਇਹ ਚੀਜ਼ਾਂ, ਜਿੰਨੇ ਵੀ ਪ੍ਰੋਡਕਟ ਤੁਹਾਡੇ ਕੋਲ ਹੈਗੇ, ਵਾਜਬ ਰੇਟਾਂ ਤੇ ਨੇ ਹੋਰ ਸ਼ਹਿਰਾਂ ਨਾਲੋਂ, ਹੋਰ ਦੁਕਾਨਾਂ ਦੇ ਨਾਲੋਂ?
उसकी आप प्राइस की लेके कोई बहुत ज्यादा वरी करने की बात नहीं है, ठीक है। अगर एक मैं आम सी बात करूं, अगर एक बच्चा मेरे पास आ रहा है जो जिम में तैयारी कर रहा है या रनिंग की तैयारी कर रहा है, तो उसकी एक महीने की जो दवाई है लगभग लगभग 1500 से 2000 रुपए में तैयार हो जाती है, ठीक है। और बाकी बात रही ये वैद्यनाथ की या इन भस्मों की बात करूं मैं, तो लगभग लगभग जितना भी इनके ऊपर एमआरपी है उसके ऊपर हम 15 से 20% डिस्काउंट हर मरीज को काट के देते हैं।
ਯਾਨੀ ਤੁਸੀਂ ਇਹ ਦਾਅਵਾ ਕਰਦੇ ਹੋ ਵੀ ਇੱਥੇ ਵਾਜਬ ਰੇਟਾਂ ਦੇ ਸਾਰੇ ਪ੍ਰੋਡਕਟ ਨੇ ਉਹ ਮਿਲਦੇ ਆ।
100% ਦਾਵਾ ਕਰਦੇ हैं।
ਚਲੋ, ਬਹੁਤ ਅੱਛੀ ਗੱਲ ਹੈ ਕਮਲ ਸਰ।
ਵਾਹ ਜੀ ਵਾਹ, ਵਾਹ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਸਰ ਤੁਹਾਡਾ ਬਹੁਤ ਬਹੁਤ।
ਤਾਂ ਸਾਰੇ ਹੀ ਦਰਸ਼ਕਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ, ਕਮਲ ਸਰ ਸਾਡੇ ਨਾਲ ਮੌਜੂਦ ਨੇ।
ਪਲੀਜ਼।
ਕਮਲ ਆਯੁਰਵੈਦਿਕ ਮੈਡੀਕਲ ਸਟੋਰ ਕਹਿ ਲਓ, ਦਵਾਖਾਨਾ ਕਹਿ ਲਓ ਜਾਂ ਪੰਸਾਰਟ ਦੀ ਦੁਕਾਨ ਕਹਿ ਲਓ, ਉਹ ਇੱਥੇ ਮੌਜੂਦ ਹੈ ਸਰਦੂਲਗੜ੍ਹ ਬੱਸ ਅੱਡੇ ਦੇ ਨਾਲ।
ਆਯੁਰਵੇਦਿਕ।
ਜਦੋਂ ਸਰਦੂਲਗੜ੍ਹ ਤੋਂ ਬੱਸ ਅੱਡੇ ਦੇ ਵਿੱਚੋਂ ਬੱਸ ਨਿਕਲਦੀ ਹੈ ਤਾਂ ਬਿਲਕੁਲ ਨਾਲ ਇਹਨਾਂ ਦੀ ਦੁਕਾਨ ਹੈ। ਕਿਸੇ ਨੇ ਕੋਈ ਚਮਨਪ੍ਰਾਸ਼ ਲੈਣਾ ਹੈ, ਕਿਸੇ ਨੇ ਕੋਈ ਭਸਮ ਲੈਣੀ ਹੈ, ਕੋਈ ਜੜੀ ਬੂਟੀ ਲੈਣੀ ਹੈ, ਆਯੁਰਵੈਦਿਕ ਤਰੀਕੇ ਦੇ ਨਾਲ ਬਿਮਾਰੀ ਦਾ ਇਲਾਜ ਕਰਾਉਣਾ ਹੈ, ਤਾਂ ਹਰ ਚੀਜ਼ ਇੱਥੇ ਉਪਲਬਧ ਹੈ। ਸੋ ਜਿਹੜੇ ਵੀ ਦੋਸਤ, ਮਿੱਤਰ, ਸੱਜਣ ਇਹਨੂੰ ਦੇਖ ਰਹੇ ਆ, ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤਾਂ ਜੋ ਉਹਨਾਂ ਲੋਕਾਂ ਤੱਕ ਸੁਨੇਹਾ ਪਹੁੰਚ ਸਕੇ। ਆਯੁਰਵੈਦਿਕ ਤਰੀਕੇ ਦੇ ਨਾਲ ਆਪਣਾ ਇਲਾਜ ਕਰਾਉਣਾ ਚਾਹੁੰਦੇ ਆ, ਉਹਨਾਂ ਲਈ ਬਹੁਤ ਹੀ ਲਾਹੇਵੰਦ ਸਿੱਧ ਹੁੰਦਾ ਹੈ ਇਹ ਜਿਹੜੀ ਪੈਥੀ ਹੈ। ਸੋ ਸਾਰੇ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਦਰਸ਼ਕ ਵੀਰਾਂ, ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ।
ਕੈਮਰਾਮੈਨ ਬਲਜੀਤ ਪਾਲ ਦੇ ਨਾਲ ਪੇਸ਼ਕਸ਼ ZAILDAR TV, Sardulgarh.